ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ, ਕਿਸਾਨ ਵੀਰਾਂ ਦਾ ਸਵਾਲ ਹੁਣ ਆ ਰਿਹਾ ਖਾਸ ਤੌਰ 'ਤੇ ਜਿਹੜੀਆਂ DBW ਕਿਸਮਾਂ ਨੇ, ਖਾਸ ਤੌਰ 'ਤੇ ਅਗੇਤੀ ਬਿਜਾਈ ਦੇ ਵਿੱਚ 5 ਨਵੰਬਰ ਤਾਈਂ, 7 ਨਵੰਬਰ ਤਾਈਂ ਅਤੇ 150% ਖਾਦਾਂ, ਮਤਲਬ ਖਾਦ ਜਿੱਥੇ ਡੂਢੀ ਪੈਂਦੀ ਆ ਜਾਂ ਵੈਸੇ ਕਈ ਥਾਵਾਂ ਦੇ ਉੱਤੇ ਕੱਦ ਜ਼ਿਆਦਾ ਲੰਬਾ ਹੋ ਰਿਹਾ ਅਗੇਤੀ ਬਿਜਾਈ ਦੇ ਵਿੱਚ। ਕਿਸਾਨ ਵੀਰ ਪੁੱਛ ਰਹੇ ਸੀਗੇ ਲੀਹੋਸਿਨ chlormequat chloride ਦੀ ਸਪਰੇਅ ਬਾਰੇ, ਕਿਉਂਕਿ ਜਿਹੜੀ IIWBR Karnal ਜਿਹਦੀਆਂ ਇਹ ਕਿਸਮਾਂ ਨੇ DBW 187, 222, 303, DBW 327 ਜਾਂ 332, 370, 71, 72, ਤਾਂ ਉਹਦੀ ਸਿਫਾਰਸ਼ ਵੀ ਹੈਗੀ ਹੈ ਇਹ ਕਿ ਤੁਸੀਂ ਅਗੇਤੀ ਬਿਜਾਨ ਦੇ ਵਿੱਚ ਜਾਂ ਜਿੱਥੇ 150% ਖਾਦਾਂ, ਡੂਢੀਆਂ ਖਾਦਾਂ ਪਾਈਆਂ ਹੋਈਆਂ ਨੇ, ਤੁਸੀਂ ਇਹਦੇ ਵਿੱਚ ਤਣੇ ਨੂੰ ਪਹਿਲੀ ਗੰਢ ਪੈਣ ਸਮੇਂ ਅਤੇ ਝੰਡਾ ਪੱਤਾ ਨਿਕਲਣ ਵੇਲੇ ਝਾੜ 'ਚ ਇਜ਼ਾਫਾ ਕਰਨ ਲਈ, ਝਾੜ ਨੂੰ ਵਧਾਉਣ ਲਈ, ਜਿਹਦੇ ਨਾਲ ਕੱਦ ਵੀ ਥੋੜ੍ਹਾ ਰੁਕਦਾ ਅਤੇ ਰਿਪਰੋਡਕਟਿਵ ਫੇਜ਼ ਉਹਦਾ ਲੰਬਾ ਹੁੰਦਾ, ਸਿੱਟੇ ਦੀ ਲੰਬਾਈ ਵੱਧਦੀ ਹੈ, ਦਾਣਿਆਂ ਦਾ ਵਜ਼ਨ ਵੱਧਦਾ। ਜੋ ਸਿਫਾਰਸ਼ ਹੈਗੀ ਮੈਂ ਉਹ ਦੱਸ ਰਿਹਾ, ਕਰਨਾ ਨਾ ਕਰਨਾ ਤੁਹਾਡੀ ਮਰਜ਼ੀ। ਮੇਰਾ ਜਿਹੜਾ ਹੈਗਾ ਮਕਸਦ ਸੀਗਾ, ਕਿਉਂਕਿ ਤੁਹਾਡੇ ਸਵਾਲ ਸੀਗੇ ਕਿ ਅਸੀਂ ਕਰੀਏ ਤਾਂ ਕਦੋਂ ਕਰੀਏ। ਤਾਂ ਤੁਸੀਂ ਇਹ ਸਪਰੇਅ ਕਰਨੀ ਚਾਹੁੰਦੇ ਆ ਤਾਂ ਪਹਿਲੀ ਸਪਰੇਅ 55 ਤੋਂ 60 ਦਿਨ ਦੇ ਦਰਮਿਆਨ, 62 ਦਿਨ ਦੇ ਦਰਮਿਆਨ ਕਰ ਸਕਦੇ ਹੋ। ਦੂਸਰੀ ਸਪਰੇਅ ਜਦੋਂ 75 ਕੁ ਦਿਨ ਦੇ ਦਰਮਿਆਨ ਆ ਕਣਕ, 75 78 ਦਿਨ ਦੇ ਦਰਮਿਆਨ ਜਦੋਂ ਝੰਡਾ ਪੱਤਾ ਦਿਸਣ ਲੱਗ ਪੈਂਦਾ, ਉਸ ਟਾਈਮ ਦੇ ਉੱਤੇ ਆਪਾਂ 0.2% chlormequat chloride ਜਿਹੜੀ ਲੀਹੋਸਿਨ ਦੇ ਨਾਂ 'ਤੇ ਆਉਂਦੀ ਹੈ ਅਤੇ 0.1% ਟੈਬੂਕੋਨਾਜੋਲ, ਮਤਲਬ 200 ਲੀਟਰ ਆਪਾਂ ਪਾਣੀ ਲਾਉਣਾ, ਉਹ 'ਚ 400 ml ਜਿਹੜੀ chlormequat chloride ਆ ਅਤੇ 200 ml ਟੈਬੂਕੋਨਾਜੋਲ, ਲੀਹੋਸਿਨ ਪਲੱਸ ਫੋਲੀਕੋਰ, ਇਹਦੀ ਸਪਰੇਅ ਤੁਸੀਂ ਜੇ ਦੋ ਕਰਨੀ ਦੋ ਜਾਂ ਇੱਕ ਕਰਨੀ ਉਹ ਤੁਹਾਡੀ ਮਰਜ਼ੀ ਹੈ। ਕਰਨ ਦਾ ਸਮਾਂ ਹੈਗਾ 60 ਕੁ ਦਿਨ ਦੇ ਦਰਮਿਆਨ ਅਤੇ 75 ਦਿਨ ਦੇ ਦਰਮਿਆਨ ਬਿਜਾਈ ਤੋਂ ਲੈ ਕੇ ਇਹ ਸਪਰੇਅ ਕਰੋਗੇ 200 ਲੀਟਰ ਪਾਣੀ ਦੇ ਵਿੱਚ, ਬਾਅਦ ਦੁਪਹਿਰ ਤਰੇਲ ਲੱਥੀ ਤੋਂ ਇਹ ਸਪਰੇਅ ਕਰਨੀ ਹੈ। ਦਿਨ ਜੇ ਘੱਟ ਲੱਗਿਆ ਹੋਇਆ, ਧੁੱਪ ਪੂਰੀ ਨਹੀਂ, ਤਾਂ ਵੀ ਕਰ ਸਕਦੇ ਹੋ, ਉਹ 'ਚ ਕੋਈ ਦਿੱਕਤ ਵਾਲੀ ਗੱਲ ਨਹੀਂ, ਪਰ ਤਰੇਲ ਨਹੀਂ ਬਹੁਤੀ ਹੋਣੀ ਚਾਹੀਦੀ ਫਸਲ ਦੇ ਉੱਤੇ। ਉਦੋਂ ਤੁਸੀਂ ਸਪਰੇਅ ਕਰਨੀ ਹੈ ਤਾਂ ਇਹਦੇ ਨਾਲ ਤੁਹਾਨੂੰ ਲਾਜ਼ਮੀ ਜਿਹੜਾ ਹੈਗਾ ਬੈਨੀਫਿਟ ਮਿਲੂਗਾ, ਕਿਉਂਕਿ ਜਿਹੜਾ ਪਲਾਂਟ ਗਰੋਥ ਰੈਗੂਲੇਟਰ ਆ ਉਹਨੇ, ਕਿਉਂਕਿ ਜਦੋਂ ਝੰਡਾ ਪੱਤਾ ਨਿਕਲਦਾ ਨਾ ਉਦੋਂ ਇੱਕਦਮ ਕੱਦ ਕਣਕ ਦਾ ਵੱਧਦਾ। ਜੇ ਪਹਿਲਾਂ ਵੀ ਕੱਦ ਜ਼ਿਆਦਾ ਤਾਂ ਫਿਰ ਕਾਫੀ ਲੰਬਾਈ, ਹਾਈਟ ਜਿਹੜੀ ਕਾਫੀ ਹੋ ਜਾਂਦੀ ਆ। ਅਤੇ ਪਲੱਸ ਜਿਹੜਾ ਹੈਗਾ ਜੇ ਤੁਸੀਂ ਝਾੜ 'ਚ ਵੀ ਇਜ਼ਾਫਾ ਚਾਹੁੰਦੇ ਹੋ ਤਾਂ ਇਹ ਤੁਸੀਂ ਪਲਾਂਟ ਗਰੋਥ ਰੈਗੂਲੇਟਰ, ਕਿਉਂਕਿ DBW ਕਿਸਮਾਂ 'ਚ ਖਾਸ ਤੌਰ 'ਤੇ ਇਹਦੀ ਸਿਫਾਰਸ਼ ਕੀਤੀ ਗਈ ਆ, ਹੋਰ ਕਿਸਮਾਂ ਬਾਰੇ ਵਾਸਤੇ ਕਿਸੇ ਕਿਸਮ ਦੀ ਕੋਈ ਸਿਫਾਰਸ਼ PBW ਕਿਸਮਾਂ ਬਾਰੇ ਨਹੀਂ ਹੈਗੀ। ਅਤੇ ਟੈਬੂਕੋਨਾਜੋਲ ਆ ਜਿਹੜੀ, ਉਹ ਤੁਹਾਨੂੰ ਪਤਾ ਕਿ ਉਹਨੇ ਬਿਲਕੁਲ ਝੰਡਾ ਪੱਤੇ ਨੂੰ, ਫਸਲ ਨੂੰ ਰੋਗ ਰਹਿਤ ਰੱਖਣਾ, ਬਹੁਤ ਵਧੀਆ ਬਰੋਡ ਸਪੈਕਟਰਮ ਉੱਲੀਨਾਸ਼ਕ ਹੈਗਾ। ਬਸ ਗੋਹ ਸਮੇਂ ਆਪਾਂ ਵੀ ਤੁਹਾਨੂੰ ਕਹਿੰਦੇ ਕਿ ਇੱਕ ਉੱਲੀਨਾਸ਼ਕ ਜਿਹੜਾ ਜ਼ਰੂਰ ਆਪਾਂ ਨੂੰ ਕਰਨਾ ਚਾਹੀਦਾ ਤਾਂ ਕਿ ਝੰਡਾ ਪੱਤਾ ਰੋਗ ਰਹਿਤ ਰਹੇ ਅਤੇ ਆਪਾਂ ਨੂੰ ਝਾੜ ਜਿਹੜਾ ਹੈਗਾ ਚੰਗਾ ਮਿਲੇ, ਫਸਲ ਦੀ ਝਾੜ ਅਤੇ ਕੁਆਲਿਟੀ ਵਧੀਆ ਹੋਵੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।